ਤੇ ਕਹਿੰਦੇ ਵੀ ਦੂਜੀ ਟੀਮ ਦੇ 13 ਪੁਆਇੰਟ ਸੀ, ਸਾਰੇ ਨੰਬਰ ਲਏ ਸੀ ਉਹਨਾਂ ਨੇ। ਫਿੱਥੋ ਵਾਲਾ ਸ਼ੀਰਾ ਕਹਿੰਦਾ, ਕਾਲੂ ਕਹਿੰਦੇ ਡਾਕਟਰ ਨੂੰ ਕਹਿੰਦਾ, ਯਾਰ ਦੇਖ ਲੈ, ਐਡੀ ਤਗੜੀ ਟੀਮ ਬਣਾਈ ਹੈ, ਅੱਜ ਲੋਕਾਂ 'ਚ ਆਪਾਂ ਜ਼ੀਰੋ ਹੋ ਜਾਵਾਂਗੇ। ਫਿੱਥੋ ਵਾਲੇ ਕੋਈ ਮੋੜ ਨਹੀਂ ਦਿੱਤਾ ਸੀ ਨੇ ਤੇ ਡਾਕਟਰ ਕਿਸੇ ਤੋਂ ਫੜਿਆ ਨਹੀਂ ਗਿਆ। ਉਹ ਮੈਚ 15.5 ਤੇ 14 ਦੇ ਆਧਾਰ ਨਾਲ ਜਿੱਤ ਲਿਆ ਸੀ। ਇਹ ਹੁੰਦੀ ਆ ਕਈ ਯਾਰ ਮੈਚਾਂ ਦਾ।
ਹਾਂ, ਇਹ ਹੁੰਦੀ ਹੈ। ਮੇਰੀ ਬੇਨਤੀ ਹੈ ਕਾਲੂ ਰਾਮਪੁਰਾ ਜੀ, ਢੇਰੀ ਖੜੀ ਕਰ ਦਿਓ, ਕਾਲੂ ਨਾਲ ਹੀ ਬਹੁਤ ਬੜਾ ਧੰਨਵਾਦ ਹੈ। ਕੰਪਿਊਟਰ ਕਰਾਂ ਅੱਜ ਕਹਿੰਦੇ ਇਲਾਕੇ ਦੇ ਵਿੱਚ ਮੇਰੇ ਵੀਰੋ, ਇਹ ਉਹ ਹੈ ਜਿਹੜਾ ਕਹਿੰਦੇ ਕਿਤੇ ਯੂਪੀ ਦੇ ਮੇਲਿਆਂ ਤੇ, ਕਿਤੇ ਰਾਜਸਥਾਨ ਦੇ ਮੇਲਿਆਂ ਤੇ, ਕਿਤੇ ਪਹਾੜੀ ਇਲਾਕੇ ਦੇ ਵਿੱਚ ਜਾ ਕੇ ਆਪਣੇ ਚਰਚੇ ਕਰਾਉਣ ਵੀ ਰੱਬ ਰਿਹਾ ਹੈ। ਇਹ ਸਭ ਦਾਣਾ ਪਾਣੀ ਹੈ ਮੇਰੇ ਵੀਰੋ, ਰੱਬ ਰਿਹਾ ਕਾਲੂ ਹੈ। ਆਹ ਸਾਹਮਣੇ ਨੌਜਵਾਨ ਕਹਿੰਦੇ ਕਬੱਡੀ ਪਾਉਣ ਲਈ ਕੋਠੇ ਗੁਰੂ ਵਾਲਾ ਹੈ, ਜਿਹਨੇ ਬਠਿੰਡੇ ਦੀ ਧਰਤੀ ਹੈ ਮੇਰੇ ਮਿੱਤਰੋ। ਆਹ ਸਾਹਮਣੇ ਤਿਆਰ, ਵੱਟਾਂ ਤੇ ਥਾਪੀਆਂ ਵੱਜਦੀਆਂ ਨੇ, ਤਿਆਰ ਹੈ, ਵੱਟਾਂ ਤੇ ਥਾਪੀਆਂ ਵੱਜਦੀਆਂ। ਇਹ ਤੋਂ ਪਹਿਲਾਂ ਸਾਡਾ ਛੋਟਾ ਵੀਰ ਹੈ, ਯੂਟਿਊਬ ਭਾਈ ਨੇ ਗੋਲ ਸਾਂਝੇ ਕੀਤੇ ਹੈ। ਆਹ ਪੈਂਦੀ ਰੇਡ, ਮੁੰਡਾ ਕਹਿੰਦੇ ਕੂਹਣੀ ਵਾਲਾ ਜੋੜ ਫੜ ਗਿਆ।
ਹਾਂ, ਕਹਿੰਦੇ ਕੂਹਣੀ ਵਾਲਾ ਜੋੜ ਫੜ ਗਿਆ। ਮੈਂ ਬੇਨਤੀ ਕਰਦਾ ਵੀਰੇ, ਭਗਤੇ ਦੀ ਟੀਮ ਤੇ ਦੁੱਲਿਆਣਾ, ਉੱਗੋ ਕਹਿੰਦੇ ਸੇਖਾ ਕਲਾਂ। ਬਾਈ ਆਣ ਕੇ ਮੈਚ ਨਾ ਦੂਜੇ ਰਾਊਂਡ ਦੇ ਦੋ ਰਹਿ ਗਏ, ਤੀਜੇ ਰਾਊਂਡ ਦੀ ਲਿਸਟ ਪੈ ਗਈ, ਉਹ ਸਾਡੇ ਕੋਲੇ ਆ ਰਹੀ ਹੈ। ਹੁਣ ਟੀਮਾਂ ਨੂੰ ਬੇਨਤੀ ਹੈ ਵੀ ਇੱਥੋਂ ਕੋਈ ਮੈਚ ਨਹੀਂ ਅੱਗੇ ਪਿੱਛੋਂ ਨਾ। ਭਗਤੇ ਵਾਲੇ ਮੁੰਡੇ ਗਰਾਊਂਡ ਤੇ ਆ ਜਾਓ ਨਾਲ, ਉਸ ਤੋਂ ਬਾਅਦ ਦੁੱਲਿਆਣਾ, ਉਸ ਤੋਂ ਬਾਅਦ ਜਿਹੜਾ ਸੇਖਾ ਕਲਾਂ ਦੀ ਟੀਮ ਦੇ ਉੱਗੋ ਕਹਿੰਦਾ ਮੈਚ। ਲਓ ਗੁਰੂ ਸਰੀਆ ਨੌਜਵਾਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਕਈ ਗੱਲਾਂ ਹੁੰਦੀਆਂ, ਜੇ ਮਾਲਵੇ ਦੀਆਂ ਗੱਲਾਂ ਕਰੀਏ, ਹੁਣ ਤਾਂ ਕਹਿੰਦੇ ਟੌਪਰ ਇੱਕੋ ਹੀ ਪਲੇਅਰ ਰਹਿ ਗਿਆ, ਉਹ ਜੱਗੂ ਹਾਕਮਾਂ ਵਾਲੀ ਹੈ, ਜਿਹੜਾ ਜਾ ਕੇ ਮਾਝੇ ਮਾਲਵੇ ਦੁਆਬੇ ਦੇ ਵਿੱਚ ਪੂਰੀ ਧਾਕ ਪਾਉਂਦਾ ਕਾਲੂ। ਗੱਲਾਂ ਹੁੰਦੀਆਂ ਹੁਣ।
ਆਹ ਸਾਹਮਣੇ ਗੱਲਾਂ ਹੁੰਦੀਆਂ, ਮਾਸਟਰ ਕਹਿੰਦਾ ਗੱਲਾਂ ਹੁੰਦੀਆਂ। ਆਹ ਪਰਸੋਂ ਕਹਿੰਦੇ ਬਰਨਾਲੇ ਦੇ ਮੇਲੇ ਤੇ ਪਤਾ ਨਹੀਂ ਸੈਰ ਟੱਪਿਆਂ ਦੇ ਇਹਦੇ ਢਾਂਗਾਂ ਦੇ ਵਾਹ ਬੜੇ। ਆਹ ਚਰਚਾ ਸ਼ੁਰੂ ਮੇਰੇ ਮਿੱਤਰੋ, ਆਹ ਸਾਹਮਣੇ ਗੱਲਾਂ ਚੱਲ ਗਿਆ ਹੈ। ਆਹ ਕਬੱਡੀ ਪਾਉਂਦੀ ਆ ਕਹਿੰਦੇ ਕੁਲਦੀਪ ਹੈ। ਆਹ ਸਾਹਮਣੇ ਪੁਰਾਣਾ ਖਿਡਾਰੀ ਹੈ, ਇਹਨੇ ਫੇਰ ਵਾਪਸੀ ਕਰ ਦਿੱਤੀ ਹੈ। ਜੋਧੇ ਵਾਲਾ ਸੰਦੀਪ ਪਹਿਲੀਆਂ ਦੇ ਵਿੱਚ ਆਪ ਫੇਰ ਨਾ ਕਬੱਡੀਆਂ ਪਾਉਂਦਾ ਰਿਹਾ। ਜੋਧੇ ਵਾਲਾ ਸੰਦੀਪ ਪਹਿਲੀਆਂ ਦੇ ਵਿੱਚ ਆਹ ਖਿਡਾਰੀ ਨਾਲ ਕਹਿੰਦੇ ਰਲ ਕੇ ਕਬੱਡੀਆਂ ਪਾਉਂਦਾ ਰਿਹਾ।
ਅਗਲੇ ਮੈਚ ਲਈ
ਜੋ ਕੁਲਦੀਪ ਸਿੰਘ ਕੈਨੇਡਾ ਦੇ ਪਰਿਵਾਰ ਵੱਲੋਂ ਸਾਨੂੰ 31,000 ਪਹਿਲਾਂ ਮਾਈਕ ਸੈਟ ਆਈ ਹੋਈ ਸੀ, ਉਹਨਾਂ ਦੇ ਪਰਿਵਾਰ ਚੋਂ ਸਾਡੇ ਕੋਲ ਸਰਪੰਚ ਸੁਖਪਾਲ ਸਿੰਘ ਜੀ ਫਤਿਹਗੜ੍ਹ ਸੰਨਾ ਆਪਣੀ ਸਾਥੀਆਂ ਦੇ ਨਾਲ ਪਹੁੰਚੇ ਸੀ। ਉਹਨਾਂ ਨੇ ਸਾਨੂੰ ਸਟੇਜ ਤੇ ਵੱਖਰਾ 5100 ਰੁਪਇਆ ਮਾਈਕ ਸੈਟ ਦਿੱਤੀ ਆ, ਜਿਨ੍ਹਾਂ ਦਾ ਅਸੀਂ ਸਮੂਹ ਸ਼ੇਰੇ ਪੰਜਾਬ ਯੂਥ ਕਲੱਬ ਨੈਣੇਵਾਲ ਦੇ ਨਗਰ ਨਿਵਾਸੀਆਂ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕੁਲਦੀਪ ਸਿੰਘ ਕੈਨੇਡਾ ਨੇ 31,000 ਰੁਪਇਆ ਸਾਨੂੰ ਪਹਿਲਾਂ ਮਾਈਕ ਸੈਟ ਦਿੱਤੀ ਸੀ ਔਰ ਉਹਨਾਂ ਦੇ ਪਰਿਵਾਰ ਵੱਲੋਂ ਹਾਜ਼ਰੀ ਲਵਾਉਣ ਸਰਪੰਚ ਸੁਖਪਾਲ ਸਿੰਘ ਜੀ ਫਤਿਹਗੜ੍ਹ ਸੰਨਾ ਆਪਣੇ ਸਾਥੀਆਂ ਸਮੇਤ ਪਹੁੰਚੇ ਸੀ। ਉਹਨਾਂ ਨੇ ਸਾਨੂੰ ਸਟੇਜ ਤੇ 5100 ਰੁਪਇਆ ਵੱਖਰੀ ਮਾਇਕ ਸਹਾਇਤਾ ਦਿੱਤੀ ਆ। ਅਸੀਂ ਉਹਨਾਂ ਦਾ ਸ਼ੇਰੇ ਪੰਜਾਬ ਯੂਥ ਕਲੱਬ ਨੇਰੇਵਾਲ ਤੇ ਸਮੂਹ ਨਗਰ ਵਾਸੀਆਂ ਵੱਲੋਂ ਤਹਿ ਦਿਲੋਂ ਧੰਨਵਾਦ।
ਵਾਹ ਜੀ ਵਾਹ, ਬਹੁਤ ਧੰਨਵਾਦ ਆ, ਸਹੀ ਗੱਲ ਆ, ਬੜਾ ਪਿਆਰ ਹੈ ਯਾਰ। ਗੁਰੂ ਸਰੀਆ ਗਿਆਨੀ ਤੂੰ ਜੱਫੇ ਤਾਂ ਲਾਉਣਾ, ਪਰ ਲਾਉਣਾ ਤੂੰ ਠੀਕਰੇ ਦੇ ਬਿੱਟੂ ਵਾਂਗੂ ਆ, ਟੁੱਟ ਟੁੱਟ ਪੈਂਦਾ ਮੁੰਡਾ। ਤਾੜੀਆਂ ਮਾਰੋ ਯਾਰ ਇੱਕ ਵਾਰੀ ਮੁੰਡੇ ਦੇ ਨਾਂ ਤੇ, ਜਦੋਂ ਚਿੰਬੜਦਾ ਨਾ ਰੇਡਰ ਨੂੰ, ਆ ਪੂਰਾ ਟੂਟੀਆਂ ਲੈ ਲੈ ਚਿੰਬੜਦਾ। ਇਹ ਹੁੰਦਾ ਕਬੱਡੀ ਖੇਡਣਾ। ਕਹਿੰਦੇ ਬਿੱਟੂ ਬਿੱਟੂ ਹੁੰਦਾ ਸੀ ਠੀਕਰੀ ਵਾਲਾ। ਗਿਆਨੀ ਤੈਨੂੰ ਪਤਾ ਸੀ, ਉਹ ਐ ਜਿਹਾ ਸੀ ਬੰਦਾ, ਜਾਫੀ ਜੱਗੂ ਤੂੰ ਤਾਂ ਖੇਡਦਾ ਦੇਖਣ ਦਾ ਆਸਟ੍ਰੇਲੀਆ ਚਲਾ ਗਿਆ ਉਹ। ਜਦੋਂ ਖੇਡਦਾ ਹੁੰਦਾ ਕਾਲੂ, ਜੇ ਉਹਦੇ ਮੋਢੇ ਤੇ ਸੱਟ ਪੈਂਦੀ, ਮਾਂ ਦਾ ਪੁੱਤ ਮਿੱਟੀ ਲਾਈ ਜਾਂਦਾ। ਉਹਦਾ ਪੰਛੀ ਵਾਲੀ ਜੱਫੇ ਲਾਉਂਦਾ ਜੂੜਾ ਖੁੱਲਦਾ ਸੀ, ਨਾਲੇ ਉਹ ਬੰਨ੍ਹ ਲੈਂਦਾ, ਨਾਲੇ ਜੱਫਾ ਲਾ ਜਾਂਦਾ। ਖਰਾਜੀ ਹੋਰ ਕਿਸੇ ਤੋਂ ਲੋਟ ਨਹੀਂ ਆਉਂਦਾ ਸੀ, ਕੱਲਾ ਠੀਕਰੀ ਵਾਲਾ ਬਿੱਟੂ ਨੂੰ ਕਰਦਾ ਹੁੰਦਾ ਸੀ ਲੋਟ। ਆਹ ਬਾਹਲਾ ਠੱਠ ਕਰਦਾ ਹੁੰਦਾ ਲੋਕਾਂ ਨੂੰ। ਇਹ ਗੱਲਾਂ ਹੁੰਦੀਆਂ ਕਬੱਡੀ ਦੀਆਂ। ਬਹੁਤ ਧੰਨਵਾਦ ਆ ਸਾਰੀ ਸੰਗਤ ਦਾ।
ਮੈਚ ਸਮਾਪਤ, ਗੁਰੂਸਰ ਦੀ ਟੀਮ ਜਿੱਤ ਹੋਈ ਹੈ। ਗੁਰੂਸਰ ਜਿੱਤ ਗਈ ਨਾ ਬਈ?
ਅੱਜ ਗੁਰੂਸਰ ਜਿੱਤ ਗਈ। ਭਗਤਾਂ ਤੇ ਦੁੱਲਿਆਂ ਨੂੰ ਸੱਦ ਲਓ। ਸੇਖੇ ਦਾ ਮੈਚ ਉੱਗੋ ਨਾਲ। ਭਗਤੇ ਦੀ ਟੀਮ ਤੇ ਦੁੱਲੇ ਵਾਲਾ ਜੀ, ਸੇਖਾ ਕਲਾਂ ਤੇ ਉੱਗੋ ਵਾਲੇ ਪਹੁੰਚੋ ਵੀਰੇ ਗਰਾਊਂਡ 'ਚ।
ਹਾਂ, ਸੇਖੇ ਵਾਲੇ ਮੁੰਡੇ ਆ ਗਏ। ਜਿਹੜੀ ਬੇਨਤੀ ਹੈ, ਸੇਖੇ ਵਾਲੇ ਮੁੰਡੇ ਆ ਗਏ ਹੈ। ਔਰ ਜਿਹੜਾ ਮੈਚ ਖੇਡਿਆ ਜਾਣਾ ਹੈ।
ਭਾਈ ਜੀ ਬੇਨਤੀ ਹੈ, ਦੁੱਲਿਆਂ ਦਾ ਮੈਚ ਆ, ਸੇਖਾ ਕਲਾਂ ਤੇ ਉੱਗੋ ਦਾ ਮੈਚ ਆ। ਅਗਲੇ ਰਾਊਂਡ ਦੀ ਲਿਸਟ ਸਾਡੇ ਕੋਲੇ ਆ ਰਹੀ ਹੈ। ਬਹੁਤ ਧੰਨਵਾਦ ਸਾਰੇ ਮਿੱਤਰਾਂ ਦਾ। 22 ਤੇ 23 ਤਰੀਕ ਸੀਰਾ ਖੋਖਰ ਜੀ, ਨੋਟ ਰੱਖੋ, ਅਗਲੀ ਦੇ ਵਿੱਚ ਵੱਡਾ ਮੇਲਾ ਗਾ, ਉਹ ਫਰਵਰੀ ਆ ਜਾਣੀ ਹੈ, ਐਤਵਾਰ ਆ ਜਾਣਾ।
ਹਾਂ, 22-23 ਫਰਵਰੀ ਦੇ ਮੇਲੇ ਬਹੁਤ ਆਪਣੇ ਜ਼ਰੂਰੀ ਮੇਲਾ 22-23 ਫਰਵਰੀ ਦਾ ਹੈ। ਇਹ 22-23 ਫਰਵਰੀ ਨੰਗਲ ਦੇ ਮੇਲੇ ਵੀ ਹੈ, ਇਹ 22-23 ਫਰਵਰੀ ਅਗਲੀ ਦੇ ਮੇਲੇ ਵੀ ਹੈ। 8-9 ਦੇ ਮੇਲੇ, ਬਹੁਤ ਮੇਲੇ ਖੇਡੇ ਜਾਣੇ ਨੇ ਵੀਰ ਆਪਣੇ ਵਾਲੇ।
ਫੇਰ ਹੀ ਗਾਂਹ ਨੂੰ ਵਧੀਆ ਖੇਡਣਗੇ। ਹੈਂ? ਫੇਰ ਹੀ ਗਾਂਹ ਨੂੰ ਵਧੀਆ।
ਭਾਈ ਆਓ। ਦੁੱਲਿਆਂ ਦੀ ਟੀਮ ਤੇ ਭਗਤ ਵਾਲੇ ਮੁੰਡੇ ਕਿਉਂ ਨਹੀਂ ਆਉਂਦੇ ਵੀਰੇ?
ਭਾਈ ਭਗਤਾਂ ਤੇ ਦੁੱਲਿਆਂ ਦੀਆਂ ਟੀਮਾਂ, ਦੁੱਲਿਆਂ ਵਾਲਾ।
ਸੇਖਾ ਆ ਗਈ, ਉੱਗੋ ਵਾਲੇ।
ਹਾਂ, ਉੱਗੋ ਕੀ ਆ ਗਈ ਹੈ।
ਸੇਖੇ ਵਾਲੇ ਵੀ ਆ ਗਏ।
ਹਾਂ, ਮੈਚ ਬੜਾ ਚੋਟੀ ਦਾ ਖੇਡਿਆ ਜਾਣਾ ਮੇਰੇ ਵੀਰੋ। ਆਹ ਮੈਚ ਬੜਾ ਚੋਟੀ ਦਾ ਖੇਡਿਆ ਜਾਣਾ ਹੈ। ਭਾਈ ਦੁੱਲੇ ਵਾਲੀ ਟੀਮ ਗਰਾਊਂਡ ਦੇ ਵਿੱਚ ਆ ਗਿਆ, ਦੁੱਲੇ ਵਾਲਾ।
ਭਾਈ ਜੀ ਬੇਨਤੀ, ਆ ਜਾਓ ਅਮਨਪ੍ਰੀਤ ਵਰਗੇ ਸਾਡੇ। ਹਾਂਜੀ।
ਸਾਡੇ ਦਰਮਿਆਨ ਕੁਲਦੀਪ ਸਿੰਘ ਕੈਨੇਡਾ ਦੇ ਪਰਿਵਾਰ ਵੱਲੋਂ ਉਹਨਾਂ ਦੀ ਹਾਜ਼ਰੀ ਲਵਾਉਣ ਸਰਪੰਚ ਸੁਖਪਾਲ ਸਿੰਘ ਜੀ ਫਤਿਹਗੜ੍ਹ ਸੰਨਾ, ਜਿਨ੍ਹਾਂ ਨੇ ਸਾਨੂੰ 5100 ਰੁਪਏ ਸਹਾਇਤਾ ਦਿੱਤੀ ਹੈ। ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਕੋਮਲ ਧਨੌਲਾ, ਗੋਲੂ ਧੌਲਾ, ਗੁਰਜੀਤ ਸਿੰਘ ਸਹਿਣਾ, ਯੂਥ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਹਲਕਾ ਭਦੌੜ ਤੋਂ ਪਹੁੰਚੇ ਆ। ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਟੂਰਨਾਮੈਂਟ ਦੀ ਰੌਣਕ ਨੂੰ ਵਧਾਇਆ। ਸੋ ਅਸੀਂ ਇਹਨਾਂ ਦਾ ਫਿਰ ਤੋਂ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਵੀਰੇ।
ਸੁਖਪਾਲ ਸਿੰਘ, ਕੋਮਲ ਧਨੌਲਾ, ਗੋਲੂ ਧੌਲਾ, ਗੁਰਜੀਤ ਸਿੰਘ ਸੈਣਾ, ਯੂਥ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਹਲਕਾ ਭਦੌੜ।
ਵੀਰੇ, ਟੀਮਾਂ ਨੂੰ ਬੇਨਤੀ, ਦੇਖੋ ਸਟੇਜ ਦੀਆਂ ਕਾਰਵਾਈ ਵੀ ਜ਼ਰੂਰੀ ਨੇ। ਵੀਰੇ, ਸੇਖਾ ਕਲਾਂ ਤੇ ਦੁੱਲੇਵਾਲ ਕਿਉਂ ਨਹੀਂ ਖੇਡਦੇ, ਕੀ ਕਾਰਨ ਹੈ? ਯਾਰ ਟੀ-ਸ਼ਰਟਾਂ ਪਿੰਡਾਂ ਤੋਂ ਦੂਰ ਕਰੋ ਭਰਾਵੋ। ਹਜੇ ਆਪਣੇ ਕੋਲ 16 ਮੈਚ ਪਏ ਨੇ, 17 ਫਾਈਨਲ ਸੁਦੇ। ਜੇ ਆਪਾਂ ਇਹੀ ਨਇਆ ਟਾਈਮ ਲਈਏ, ਫੇਰ ਵੀ 8 ਵਜੇ ਨੂੰ ਮਸਾਂ ਨਿਬੜਨਗੇ। ਐ ਨਾ ਯਾਰ ਕਰਿਆ ਕਰੋ, ਰੇਡਰ ਜਾਫੀ ਦੇ ਮਾੜੀ ਸੱਟ ਵੱਜ ਗਈ। ਪਤਾ ਕੀ ਹੈ, ਅਸੀਂ ਦੂਜਿਆਂ ਦੇ ਬਾਹਲਾ ਭਰੋਸਾ ਰੱਖਦੇ ਆ। ਉਹ ਜਿਵੇਂ ਕਹਿੰਦੇ ਹੁੰਦੇ ਆ, ਭਗਤ ਸਿੰਘ ਫਾਂਸੀ ਚੜ੍ਹੇ ਜ਼ਰੂਰ, ਪਰ ਗਵਾਂਢੀਆਂ ਦਾ ਮੁੰਡਾ ਚੜ੍ਹੇ, ਸਾਡੇ ਨਾ ਚੜ੍ਹੇ। ਆਜ਼ਾਦੀ ਲਈ ਲੜੇ ਜ਼ਰੂਰ, ਅਸੀਂ ਨਾ ਲੜੀਏ ਗਵਾਂਢੀ ਲੜਨ। ਧਰਨੇ ਤੇ ਜਾਵੇ ਜ਼ਰੂਰ, ਅਸੀਂ ਨਾ ਜਾਈਏ ਗਵਾਂਢੀ ਜਾਣ। ਤਾਂ ਆਪਾਂ ਲੋਕਾਂ ਦੀ ਸੋਚ ਹੀ ਨੈਗੇਟਿਵ ਆ ਨਾ, ਪੋਜ਼ਿਟਿਵ ਤਾਂ ਕੋਈ ਰੱਖਦੇ ਨਹੀਂ। ਇਹ ਪਲੇਅਰ ਨੂੰ ਬੇਨਤੀ ਹੈ, ਸਾਡੇ ਭਰਾ ਜਿਹੜੇ ਬਾਹਰਲੇ ਪਲੇਅਰਾਂ ਨੂੰ ਪੈਸੇ ਦੇਣੇ ਨੂੰ ਆਪਦੇ ਪਿੰਡ ਵਾਲਿਆਂ ਨੂੰ ਖਵਾ ਦਿਆ ਕਰੋ, ਤਾਂ ਹੋਰ ਤਕੜੇ ਹੋਣਗੇ।
ਹਾਂ, ਹੋਰ ਤਕੜੇ ਹੋਣਗੇ। ਉਗੋਕੇ ਵਾਲਾ ਕਹਿੰਦੇ ਗਿੰਦੀ ਗਰਾਊਂਡ ਦੇ ਵਿੱਚ ਆ ਗਿਆ। ਉਗੋਕੇ ਵਾਲਾ ਗਿੰਦੀ ਗਰਾਊਂਡ ਦੇ ਵਿੱਚ ਆ ਗਿਆ। ਮੁੰਡਾ ਖੇਡਿਆ ਕਹਿੰਦੇ ਚਰਚੇ ਕਰਾਇਆ ਵਿਦੇਸ਼ਾਂ ਦੀ ਧਰਤੀ ਤੇ, ਚਰਚੇ ਕਰਾਏ ਹੈ। ਹੁਣ ਜਿਹੜਾ ਮੈਚ ਸੇਖਾ ਕਲਾਂ ਤੇ ਉਗੋਕੇ ਦੀਆਂ ਟੀਮਾਂ ਦੇ ਦਰਮਿਆਨ ਜਿਹੜਾ ਸ਼ੁਰੂ ਹੋਣ ਜਾ ਰਿਹਾ ਹੈ।
ਵੀਰੇ, ਕੀ ਕਾਰਨ ਬਾਦਲ, ਛੋਟੇ ਭਰਾ ਯਾਰ, ਵੀਰ ਬਣ ਕੇ ਸਾਰ ਐਨਾ ਰੇਟ ਨਾ ਕਰੋ ਭਾਈ। ਆਜੋ ਭਰਾ, ਅੱਗੇ ਆਜੋ ਮੇਰੇ ਵੀਰੋ ਯਾਰ, ਛੋਟੇ ਵੀਰੋ।
ਦੁੱਲੇ ਵਾਲਾ, ਦੁੱਲੇ ਵਾਲਾ। ਹਾਂ, ਆਜੋ ਵੀਰੇ ਭਗਤਾ ਤੇ ਦੁੱਲੇ ਵਾਲਾ।
ਦਿਨ ਦਾ ਕੰਮ ਆ ਨਾ ਜਿਹੜਾ, ਉਹਦੇ ਵਰਗਾ ਸਵਾਦ ਹੀ ਕੋਈ ਟਾਈਮ ਹੁੰਦਾ ਸੀਗਾ। ਐ ਜੇ ਵੇਲੇ ਦੋ ਕੁ ਮੈਚ ਰਹਿ ਜਾਂਦੇ, ਲੋਕ ਟਰਾਲੀਆਂ ਭਰ ਲੈਂਦੇ, ਸਿੱਧੀਆਂ ਕਰਨ ਦੇ ਟਰਾਲੀਆਂ ਪਿੰਡਾਂ ਨੂੰ, ਕੋਈ ਭਦੌੜ ਨੂੰ, ਕੋਈ ਨਿਆਣਿਆਂ ਨੂੰ, ਕੋਈ ਛੰਨਾ ਨੂੰ, ਕੋਈ ਸਹਿ ਨੂੰ। ਅਗਲਾ ਕਹਿੰਦਾ ਵੀ ਲਾਸਟ ਮੈਚ ਆ ਬਈ, ਟਰਾਲੀ ਸਿੱਧੀ ਕਰਨਾ, ਮਗਰੋਂ ਇਕੱਠ ਵਾਲਾ ਹੋ ਜਾਊਗਾ, ਫਿਰ ਆਪਾਂ ਨੂੰ ਟਾਈਮ ਨਹੀਂ ਮਿਲਣਾ। ਉਹ ਟਾਈਮ ਟਾਈਮ ਦੀਆਂ ਬਾਤਾਂ ਨੇ। ਹੁਣ ਲਾਈਵ ਵੀ ਚੱਲਣ ਲੱਗ ਗਿਆ, ਲੋਕ ਘਰੇ ਵੇਖ ਰਹੇ, ਅਗਲਾ ਕਹਿੰਦਾ ਹਨੇਰਾ ਹੋ ਜਾਊਗਾ। ਲੋ ਕਰੋ ਨੋਟ, ਜਿਹੜੀ ਟੀਮ ਆ ਗਈ ਹੈ ਸੇਖੇ ਕਲਾਂ ਵਾਲੇ ਨੌਜਵਾਨ ਆ, ਉਹ ਮੇਰੇ ਵੀਰ ਨੋਟ ਕਰਨਾ, ਉਹ ਗੱਭਰੂ ਜਿਹੜੇ ਆ ਗਏ ਨੇ ਇਧਰਲੇ ਪਾਸੇ ਬਾਦਲ ਵਰਗੇ ਸਾਡੇ ਭਰਾ। ਇਹ ਬਰਗਾੜੀ ਕੋਲੋਂ ਆਇਆ, ਗੁਰੂਸਰ ਕੋਲੋਂ ਆਇਆ, ਸਮਾਲਸਰ ਕੋਲੋਂ ਆਏ ਆ, ਬਾਜੇ ਖਾਨੇ ਕੋਲੋਂ ਆਏ ਆ ਮੁੰਡੇ। ਤੇ ਦੂਜੇ ਪਾਸੇ ਉਗੋਕੇ ਪਿੰਡ ਆਹ ਤਜਿੰਦਰ ਸਿੰਘ ਧਾਲੀਵਾਲ ਦਾ ਪਿੰਡ ਹੈ। ਉਗੋਕੇ ਵਾਲਿਆਂ ਨੇ ਪਿਛਲੇ ਸਾਲ ਨਰੋਲ ਪਿੰਡ ਵਾਲਾ ਤੇ ਕਹਿੰਦੇ ਵੀ ਦੋ ਬੰਦੇ ਬਾਹਰੋਂ ਦੁੱਬੀ ਬਾਜੀ ਮਾਰੀ ਹੈ। ਦੀਪੇ ਵਰਗੇ, ਮੋਟੇ ਵਰਗੇ, ਮੰਨੇ ਵਰਗੇ, ਗਿੰਦੀ ਵਰਗੇ ਮੁੰਡੇ ਆ। ਲਓ ਪਹਿਲੀ ਕਬੱਡੀ ਛੋਟੇ ਵੀਰਾ, ਲੈ ਵੀ ਸੀਰਾ ਖੋਖਰ।
ਆਹ ਸਾਹਮਣੇ ਹਰਪ੍ਰੀਤ ਸਿੰਘ ਮੋਟਾ ਕਹਿੰਦੇ ਜ਼ਹਿਰ ਮਾਰਦਾ ਹੈ। ਮੋਟਾ ਕਹਿੰਦੇ ਜ਼ਹਿਰ, ਪਰ ਮੇਰੀ ਬੇਨਤੀ ਹੈ ਕਾਲੂ ਰਾਮਪੁਰੇ ਵਾਲਾ, ਢੇਰੀ ਉੱਪਰ ਕਲੀ ਪਾ ਦੇਵੇ ਜਾਂ ਤੇ ਰੰਗ ਪਾ ਦੇਵੇ। ਅਗਲੀ ਕਲੀ ਤੇ ਕਹਿੰਦੇ ਮੁੰਡਾ ਬਾਦਲ ਹੈ, ਇਹਦੇ ਮਲੇਸ਼ੀਆ ਦੀ ਧਰਤੀ ਆ, ਕਹਿੰਦੇ ਕਾਕੇ ਦਾ ਵੀਰ ਇਹ ਬਾਦਲ ਔਰ ਮੋਟਾ ਉਗੋਕੇ ਵਾਲਾ। ਇਸ ਸਾਲ ਦੁਨੀਆ ਤੇ ਕਹਿੰਦੇ ਤਰਥੱਲੀ ਮਚਾਈ ਹੋਈ ਹੈ। ਇਸ ਸਾਲ ਕਹਿੰਦੇ ਮੁੰਡੇ ਨੇ ਚਰਚਾ ਕਰਾਈ ਹੋਈ ਹੈ। ਲਓ ਸਾਹਮਣੇ ਨਜ਼ਰ ਅਗਲੀ ਰੇਡ ਪਾਉਣ ਲਈ ਉੱਚਾ ਲੰਮਾ ਗੱਭਰੂ।
ਆ ਉੱਚੀ ਉਹਦੀ ਵੇਖ, ਆ ਫੜੀ ਮੈਂ ਪੂਣੀ ਹੈ, ਮੈਂ ਕੌਡੀਆਂ ਵਾਂ ਵੇਖ, ਆ ਫੜੀ ਮੈਂ ਪੂਣੀ ਹੈ, ਮੈਂ ਕੌਡੀਆਂ ਵਾਂ ਵੇਖ। ਭਗਤਾ ਤੇ ਦੁੱਲਿਆਂ ਦੀਆਂ ਟੀਮਾਂ ਉਹ ਅਗਲੇ ਮੈਚਾਂ ਦੀ ਗਰਾਊਂਡ ਵਿੱਚ ਆ ਜਾਣ। ਪਹਿਲੀ ਰੇਡ ਉਰਲੀ ਕੰਨੀ ਤੇ ਦੀਪਾ ਹੈ, ਪਰਲੀ ਕੰਨੀ ਤੇ ਉਗੋਕੇ ਵਾਲਾ ਕਹਿੰਦੇ ਜਿੰਦੀ, ਜਿੰਦੀ। ਆ ਸਾਹਮਣੇ ਭੋਗੂਪੁਰੇ ਦੇ ਕਹਿੰਦੇ ਜੱਗੂ ਨੇ ਫੈਸਲੇ ਕਰ ਦਿੱਤੇ, ਨੰਬਰ ਧਾਵੀ ਹੈ। ਵੱਡੇ ਬਾਈ ਮੋਟਾ ਆ ਗਿਆ ਹੈ।
ਆ ਮੋਟਾ ਕਬੱਡੀ ਪਾਉਣ ਲਈ ਵਾਧਾ। ਕਈ ਬੜੇ ਬੜੇ ਪਿੰਡ ਗਏ, ਉਹਨਾਂ 'ਚ ਕਮੈਂਟਰੀ ਕਰਨ ਦਾ ਮੌਕਾ ਮਿਲਿਆ। ਮੈਂ ਪਰਸੋਂ ਚੌਥੇ ਇੱਕ ਪਿੰਡ ਦੇ ਵਿੱਚ ਗਿਆ, ਕਹਿੰਦੇ ਬਾਈ ਸਾਡੇ 9 ਸਾਲਾਂ ਬਾਅਦ ਟੂਰਨਾਮੈਂਟ ਹੋਇਆ। ਗਰਾਊਂਡ ਵਿੱਚ ਉਹਨਾਂ ਨੇ ਸਰਪੰਚ ਨੇ ਰੰਗ ਕਰਾਇਆ, ਵਧੀਆ ਸਟੇਜ ਬਣਾਈ ਤੇ ਭਖੜਾ ਕਹਿੰਦਾ ਬਾਈ ਅਸੀਂ 5 ਦਿਨ ਭਖੜੇ ਹੀ ਚੁਗੀ ਹੈ। ਕਈਆਂ ਪਿੰਡਾਂ 'ਚ ਗਰਾਊਂਡ ਨੇ, ਉੱਥੇ ਪਲੇਅਰ ਨਹੀਂ ਹੈਗੇ ਤੇ ਜਿੱਥੇ ਪਲੇਅਰ ਨੇ ਉੱਥੇ ਗਰਾਊਂਡ ਨਹੀਂ ਹੈਗੇ। ਇਹ ਵੀ ਚੀਜ਼ਾਂ ਦੀ ਬਹੁਤ ਵੱਡੀ ਘਾਟ ਮੈਂ ਦੇਖਿਆ। ਗਰਾਊਂਡ ਫੇਰ ਸੋਹਣੇ ਲੱਗਦੇ ਆ ਜੇ ਪਿੰਡ ਦੇ ਪਲੇਅਰ ਹੋਣ, ਸਕੂਲ ਫੇਰ ਵਧੀਆ ਲੱਗਦੇ ਆ ਜੇ ਬੱਚਿਆਂ ਦਾ ਰਿਜ਼ਲਟ ਟੌਪਰ ਆਉਂਦਾ ਹੋਵੇ। ਜਿਹੜਾ ਗੁੜ੍ਹਤਾ ਹੁੰਦੀ ਹੈ ਉਹ ਵਧੀਆ ਕੱਪੜਿਆਂ 'ਚ, ਬ੍ਰਾਂਡਡ ਕੱਪੜਿਆਂ ਤੇ, ਕਹਿੰਦੇ ਵੀ ਬ੍ਰਾਂਡਡ ਬਿਲਡਿੰਗਾਂ 'ਚ ਨਹੀਂ ਹੁੰਦੀ, ਉਹ ਬੰਦੇ ਦਾ ਰਿਜ਼ਲਟ ਦੱਸਦੀ ਹੁੰਦੀ ਹੈ। ਦੁੱਲੇ ਵਾਲੀਆ, ਉਹ ਬੰਦੇ ਦਾ ਰਿਜ਼ਲਟ ਦੱਸਦੀ ਹੁੰਦੀ ਹੈ ਵੀ ਇਹਨਾਂ ਨੇ ਕੀ ਮਿਹਨਤ ਕੀਤੀ ਹੈ।
ਆਹ ਸਾਹਮਣੇ ਬਾਈ ਕਹਿੰਦਾ ਕੀ ਮਿਹਨਤ ਕੀਤੀ ਹੈ, ਇਹ ਦੱਸਾਂਗੇ ਟਾਈਮ ਆਉਣ ਤੇ। ਇਹ ਬਾਈ ਕੋਟਲੀ ਮੇਲਾ ਖੇਡਿਆ ਗਿਆ, ਡਾਢਾ ਇਕੱਠ ਹੋਇਆ, ਬੜੇ ਲੰਮੇ ਸਮੇਂ, ਬੜੇ ਲੰਮੇ ਅਰਸੇ ਬਾਅਦ ਰੌਣਕਾਂ ਲੱਗੀਆਂ। ਔਰ ਦੀਪਾ, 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 ਦੀਪਾ। ਔਰ ਸਾਹਮਣੇ ਜੱਗੂ ਨੇ ਫੈਸਲੇ ਕਰ ਦਿੱਤੇ। ਨੰਬਰ ਦੀਪੇ ਨੇ ਆਪਣੀ ਟੀਮ ਲਈ ਉਲਟਾ ਹੈ। ਅਗਲੀ ਰੇਡ ਕੌਣ ਪਾਵੇਗਾ, ਅਗਲਾ ਦਮ ਕੌਣ ਪਾਵੇਗਾ? ਆਹ ਸਾਹਮਣੇ ਸੰਭਲਣਾ ਪੈਣਾ ਵੀ ਹੈ, ਸੰਭਲਣਾ ਪੈਣਾ, ਮੰਨਣਾ ਪੈਣਾ ਬਾਬਾ ਹੈ, ਮੰਨਣਾ ਪੈਣਾ, ਮੰਨਣਾ ਪੈਣਾ ਹੈ। ਆਹ ਸਾਹਮਣੇ ਕਬੱਡੀ ਪਾਉਣ ਲਈ ਨੌਜਵਾਨ ਤਿਆਰ ਹੋ ਤਿਆਰ, ਆਹ ਪੈਂਦੀਆਂ ਕਬੱਡੀਆਂ ਚੜ੍ਹ ਚੜ੍ਹ ਕੇ।
ਉਹਨੇ ਦੂਜੇ ਨੇ ਹੱਥ ਲਾਤਾ
ਆਹ ਵੇਖਦਾ ਜ਼ਮਾਨਾ ਸਾਰਾ ਖੜ ਖੜ ਕੇ। ਜੱਗੂ ਆ ਭੋਡੀਪੁਰੇ ਵਾਲਾ, ਮੇਰੇ ਯਾਦ ਆਇਆ 2009 ਚ ਜੱਗੂ ਨੇ ਕਿਹਾ ਬਾਬਾ ਕਿਸਨਾ ਗੁੰਮੜੀ ਦੇ ਮੇਲੇ ਤੇ ਸਾਰਾ ਦਿਨ ਹੀ ਖੇਡੀ ਗਿਆ ਜੱਗੂ ਹੱਥਾਂ ਤੱਕ। ਇਹ ਟਾਈਮ ਟਾਈਮ ਦੀਆਂ, ਪਰ ਉਦੋਂ ਪੈਸਾ ਨਹੀਂ ਹੁੰਦਾ ਸੀ ਕਬੱਡੀ 'ਚ, ਉਦੋਂ ਰੁਪਈਏ ਘੱਟ ਹੁੰਦੇ। ਮੇਰੇ ਗੱਲ ਯਾਦ ਆ, ਮੈਂ ਪਹਿਲੀ ਵਾਰ ਜੇਠੂ ਕੀ ਕਮੈਂਟਰੀ ਕਰਨ ਗਿਆ, ਮੈਨੂੰ 3 ਦਿਨਾਂ ਦਾ 300 ਰੁਪਇਆ ਦੇਤਾ। ਮੈਂ ਸਾਈਕਲ ਇੰਨਾ ਟੱਕਰੀ ਆਇਆ ਵੀ ਯਾਰ ਪਤਾ ਨਹੀਂ ਕੀ ਮਿਲ ਗਿਆ। ਹੁਣ ਚਾਹੇ ਦਿਨ ਦਾ 10,000 ਮਿਲਦੇ, ਉਹਦੇ ਨਾਲ ਵੀ ਸਬਰ। ਉਦੋਂ 3 ਸਾਲਾਂ ਜ਼ਿੰਦਗੀ ਵਧੀਆ ਲੰਘ ਜਾਂਦੀ ਸੀ। ਸਮੇਂ ਸਮੇਂ ਦੀਆਂ ਬਾਤਾਂ ਨੇ।
ਆਹ ਸਾਹਮਣੇ ਬਾਈ ਕਹਿੰਦਾ ਸਮੇਂ ਸਮੇਂ ਦੀਆਂ ਬਾਤਾਂ ਨੇ। ਇਹ ਵੀ ਵੱਡੇ ਬਾਈ ਜੱਗੂ ਨੂੰ ਕੰਮ ਲੈ ਕੇ ਕੌਣ ਕਹਿੰਦਾ ਕਬੱਡੀ ਖੇਡੀ ਹੈ। ਅੱਜ ਕੱਲ੍ਹ ਦੇ ਨਵੇਂ ਜਿਹੇ ਮੁੰਡੇ ਆਪਣੇ ਆਪ ਨੂੰ ਖੱਬੀ ਖਾਨ ਕਹਾਉਂਦੇ ਐ, ਪਰ ਪਤਾ ਨਹੀਂ ਜੰਮਦੀਆਂ ਸੂਰਾਂ ਦੇ ਮੂੰਹ ਤਿੱਖੇ ਸੀ, ਜੰਮਦੀਆਂ ਸੂਰਾਂ ਦੇ ਮੂੰਹ ਤਿੱਖੇ ਸੀ। ਜਿੰਨਾ ਚਿਰ ਜੱਗੂ ਕਹਿੰਦਾ ਖੇਡੇ ਆ, ਆਪਣੇ ਦਮ ਤੇ ਖੇਡੇ ਆ, ਜਿੰਨਾ ਚਿਰ ਖੇਡੇ ਆ।
ਤੀਜੇ ਰਾਊਂਡ ਦੀਆਂ ਟੀਮਾਂ ਬੋਲਦੇ।
ਹਾਂ, ਇੱਕੋ ਮੈਚ ਰਹਿੰਦਾ ਜੀ। ਹਾਂ, ਹਾਂ। ਮੇਰੀ ਬੇਨਤੀ ਹੈ ਕਾਲੋਕੇ ਤੇ ਭਾਈ ਦੇਸ ਕਲੱਬ ਭਰੋੜ, ਦਿਉਰ ਤੇ ਧਨੌਲਾ, ਮੈਸਰਖਾਨਾ ਤੇ ਬਾਬਾ ਬਣਾ ਲਹਿਰਾ।
ਸੇਖਾ ਕਲਾਂ ਬੋਲੀ ਤੇ ਮਾਨੂ ਤੇ ਗਿੱਲ, ਦੰਦ ਜੋੜ ਤੇ ਭਾਈ ਰੂਪਾ, ਬਾਬਾ ਰੋਡ ਕਲੱਬ ਕੌਂਕੇ ਤੇ ਨੈਣੇ ਵਾਲਾ, ਘੱਲ ਕਲਾਂ ਤੇ ਜਿਹੜਾ ਗੁਰੂ ਸਰ। ਇਹ ਮੈਚ ਜਿਹੜੇ ਖੇਡੇ ਜਾਣੇ ਹੈ, ਮੇਰੀ ਬੇਨਤੀ ਹੈ, ਤੀਜੇ ਰਾਉਂਡ ਦੀਆਂ ਪਹਿਲੇ ਮੈਚ ਦੀਆਂ ਟੀਮਾਂ ਜਲਦੀ ਨਾਲ ਕਾਲੋ ਕੇ ਤੇ ਭਾਈ ਦੇਸ ਕਲੱਬ ਘਰੋੜ, ਦਿਆਲ ਤੇ ਧਨੌਲਾ, ਇਹ ਟੀਮਾਂ ਜਲਦੀ ਨਾਲ ਨੇੜੇ ਆ ਜਾਣ। ਵੱਡੇ ਬਾਈ ਮੋਟਾ ਆ ਗਿਆ ਹੈ।
ਆ ਮੋਟਾ ਕਬੱਡੀ ਪਾਉਣ ਲਈ ਵਾਧਾ ਹੋਇਆ ਮੇਰੇ ਮਿੱਤਰੋ। ਡਰੋਲ ਪਿੰਡ ਵਾਲਾ ਮੈਚ ਆ, ਉਗੋਕੇ ਪਿੰਡ ਹੈ। ਮੰਤਰੀਆਂ ਦੀਆਂ ਪਿੰਡਾਂ ਦੀਆਂ ਗੱਲਾਂ ਹੁੰਦੀਆਂ ਨੇ। ਬਹੁਤ ਵੱਡਾ ਨਾਮ ਹੈ ਤਜਿੰਦਰ ਸਿੰਘ ਧਾਲੀਵਾਲ, ਉਹਨਾਂ ਦੇ ਨਗਰ ਦੇ, ਕਿਉਂਕਿ ਮੈਂ ਦੇਖਦਾ ਸਾਰੇ ਸਤਿਕਾਰਯੋਗ ਉਗੋਕੇ ਪਿੰਡ ਵਾਲੇ ਮੁੰਡੇ ਦੀਆਂ ਗੱਲਾਂ ਹੁੰਦੀਆਂ ਹੈ, ਪਰ ਇਧਰਲੇ ਪਾਸੇ ਕਹਿੰਦੇ ਬਾਦਲ ਨਾਲ ਟੱਕਰ ਹੋ ਗਈ ਹੈ। ਆਓ ਬਾਦਲ ਨਾਲ ਟੱਕਰ ਹੋ ਗਈ ਹੈ। ਆਓ ਬੱਲੇ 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 ਬੱਲੇ, ਇੱਕ ਪਾਸੇ ਸੇਖਿਆ ਬਾਦਲ ਤੇ ਦੂਜੇ ਪਾਸੇ ਉੱਗੋ ਵਾਲੇ ਨੇ ਕਹਿੰਦੇ ਬਾਦਲ ਦੱਬ ਲਿਆ ਸੀ, ਪਰ ਨੰਬਰ ਮੇਰੇ ਮਿੱਤਰੋ ਕਹਿੰਦੇ ਵੀ ਰੇਡਰ ਲਈ ਜੁੜਦਾ ਹੋਇਆ।
ਆਓ ਸਾਹਮਣੇ ਨੰਬਰ ਰੇਡਰ ਲਈ ਜੁੜਦਾ ਹੋਇਆ। ਦੇਖਿਆ ਕਹਿੰਦਾ ਧੱਕ ਧੱਕ ਢੇਰੀਆਂ ਪਾਰ ਕਰਾ ਕੇ ਆਇਆ, ਧੱਕ ਧੱਕ ਢੇਰੀਆਂ ਪਾਰ ਕਰਾ ਕੇ ਆਇਆ।
ਮਨਦੀਪ ਦਾ ਨੰਬਰ ਹੈਗਾ, ਮਨਦੀਪ ਦਾ ਨੰਬਰ ਹੈਗਾ, ਮਨਦੀਪ ਦਾ ਲਾਈ ਮਾੜਾ ਜਿਹਾ।
ਭਾਈ ਕਾਲੋ ਕੇ ਤੇ ਭਾਈ ਦੇਸ ਕਲੱਬ ਭਲੂਰ, ਦਿਆਲ ਤੇ ਧਨੌਲਾ, ਟੀਮਾਂ ਮੇਰੀ ਬੇਨਤੀ ਹੈ, ਆਪਣੇ ਖਿਡਾਰੀ ਉਹ ਗਰਾਊਂਡਾਂ ਵੱਲ ਗੱਡੀਆਂ ਮੋੜਨ ਭਰਾ ਬਣਦੇ ਆ। ਆਹ ਸਾਹਮਣੇ ਨਾਲ ਕਬੱਡੀ ਪਾਉਣੀ, ਗਿੰਦੀਆਂ ਗਿੰਦੀਆਂ ਗਿੰਦੀਆਂ, ਦੀਪਾ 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 ਨਜ਼ਰ। ਆਹ ਸਾਹਮਣੇ ਵੀ ਨਹੀਂ ਉਹ ਲੱਭਣੇ ਨਾਲ ਗਵਾਚੇ, ਮਿੱਟੀ ਨਾ ਫਰੋਲ ਹੋ ਗਈ ਹੈ। ਨਹੀਂ ਉਹ ਲੱਭਣੇ ਨਾਲ ਗਵਾਚੇ, ਮਿੱਟੀ ਨਾ ਫਰੋਲ ਹੋ ਗਈ ਹੈ।
ਆਓ ਨਹੀਂ ਉਹ ਲੱਭਣੇ ਲਾਲ ਗਵਾਚੇ, ਮਿੱਟੀ ਨਾ ਫਰੋਲ ਜੋਗੀ ਹੈ। ਸਹੀ ਗੱਲ ਹੈ, ਇਹ ਗੱਲ ਜਿਹਨੂੰ ਜ਼ਿੰਦਗੀ 'ਚ ਬੰਦੇ ਨੂੰ ਇੱਕ ਵਾਰੀ ਜਨਮ ਮਿਲਿਆ। ਕਈ ਕੰਮ ਆਈਦਾ ਬੰਦੇ ਨੂੰ ਸੋਚੀਦਾ ਯਾਰ ਵੀ ਆਹ ਵੀ ਬੰਦਾ ਜਨਮ ਲੈ ਕੇ ਆਇਆ, ਕਈ ਯਾਰ ਉਹਨੂੰ ਪੁੱਛਦਾ ਵੀ ਨਹੀਂ, ਮੁੱਕ ਜਾਂਦਾ, ਸਿਰਫ ਕੱਲੇ ਭੋਗ ਤੇ ਕੀ ਯਾਦ ਰੱਖਦੇ ਆ। ਕਈ ਇਹੋ ਜਿਹਾ ਬੰਦਾ ਹੁੰਦਾ, ਲੋਕ ਉਹਨੂੰ ਪੁਲਾਂ ਤੱਕ ਯਾਦ ਰੱਖਦੇ ਆ ਵੀ ਆਹ ਬੰਦੇ ਨੇ ਇੰਨੇ ਵਧੀਆ ਕੰਮ ਕੀਤੇ ਆ।
ਹਾਂ ਬਾਈ ਮਨਦੀਪ।
ਕਹਿੰਦੇ ਤੁਹਾਡੀ ਪਹਿਚਾਣ ਉਦੋਂ ਬਣਨ ਲੱਗ ਜਾਂਦੀ ਹੈ ਤੇ ਜਦੋਂ ਕਹਿੰਦੇ ਤੁਸੀਂ ਲੰਘ ਜਾਓ ਨਾ ਤਾਂ 10 ਬੰਦੇ ਤੁਹਾਡੀਆਂ ਸਿਫਤਾਂ ਕਰਦੇ ਨਾ ਰੱਜਣ, ਫੇਰ ਪਤਾ ਲੱਗਦਾ ਵੀ ਬੰਦਾ ਤਰੱਕੀ ਕਰਦਾ।
ਲੈ ਉੱਤੋਂ ਤਾਂ ਨਹੀਂ, ਇੱਥੇ ਤਾਂ ਨਹੀਂ ਚੱਲਦਾ, ਮੈਂ ਆਪਣੇ ਤੋਰੇ ਫੇਰੇ ਤੇ ਹੋਇਆ ਹੋਇਆ ਸੀ live. ਹਾਂ, ਮੈਂ 20 ਕੁ ਮਿੰਟ।
ਨਿੰਦਿਆ ਵੀ ਨਾਲ ਦੀ ਨਾਲ ਹੁੰਦੀ ਹੈ ਤੇ ਤਰੱਕੀ ਵੀ ਨਾਲ ਦੀ ਨਾਲ ਹੁੰਦੀ ਹੈ।
ਇਕੱਠ ਤਾਂ ਘੱਟ ਹੀ ਆ, ਇਕੱਠ ਤਾਂ ਹੈ ਨਹੀਂਗਾ। ਧੌਰ ਦੀਆਂ ਦੋਨੇ ਟੀਮਾਂ ਬਣੀਆਂ, ਦੋਨੇ ਹਾਰ ਗਈਆਂ।
ਨਾਲ ਨਾਲ ਹੁੰਦੀ ਹੈ ਤਰੱਕੀ ਵੀ, ਕਹਿੰਦੇ ਨਾਲ ਨਾਲ ਹੁੰਦੀ ਹੈ। ਬਾਈ ਨੇ ਗੱਲ ਸੱਚੀ ਕਹੀ ਹੈ, ਤਰੱਕੀ ਵੀ ਨਾਲ ਨਾਲ ਹੁੰਦੀ ਹੈ।
ਹਾਂ ਭੈਣ, ਇਕੱਠੇ ਨਹੀਂ ਖੇਡੇ, ਪੱਥਰ ਵੱਢਿਆ ਖੇਡਿਆ ਨਹੀਂ ਇਹਨਾਂ ਚ ਬਿੱਟੂ ਵਰਗਿਆਂ ਚ।
ਮੇਰੀ ਬੇਨਤੀ ਹੈ, ਜਲਦੀ ਨਾਲ ਟੀਮਾਂ ਤਿਆਰੀ ਹੋ ਲੈਣ।
ਪ੍ਰਦੀਪ ਵਰਗਿਆਂ ਨਾਲ ਖੇਡਿਆ
ਭਗਤਾ ਤੇ ਬੋਲੇ ਵਰਗੀਆਂ ਟੀਮਾਂ ਆ ਮੈਚ ਤੋਂ ਬਾਅਦ ਨਾਲ ਮੈਚ ਖੇਡਿਆ ਜਾਣਾ ਹੈ।
ਉਹਨਾਂ ਕੋਲ, ਦੋਨਾਂ ਕੋਲ ਹੈ ਨਹੀਂ ਨਾ ਦੂਜਾ ਦੂਜਾ ਰੇਡਰ।
ਕਾਲੋ ਤੇ ਭਾਈ ਦੇਸ ਕਲੱਬ ਭਲੂਰ, ਜਾਂ ਤੇ ਧਨੌਲਾ ਆਇਸਰ ਖਾਨਾ ਤੇ ਲਹਿਣਾ, ਇਹ ਮੈਚ ਨੂੰ ਖੇਡੇ ਜਾਣੇ ਆ।
ਉੱਤੇ ਬਾਈ ਤੋਰੇ ਫੇਰੇ ਤੇ ਦੇਖ।
ਆਹ ਸਾਹਮਣੇ ਪਾਉਣੀਆਂ ਪੈਣੀਆਂ ਵੀਰੇ, ਬਲਦੀਆਂ ਸੇਕਣੀ ਪੈਣੀ ਹੈ, ਬਲਦੀਆਂ ਸੇਕਣੀ ਪੈਣੀ ਹੈ। ਵੀ ਜਾਂ ਕਹਿ ਦੋ ਵੱਡੇ ਬੈਲੀਆਂ ਨੂੰ, ਚੋਬਰ ਹਿੱਟ ਕਰ ਗਿਆ ਏ, ਰੌਲਾ ਤੇ ਪਹਿਲਾਂ ਸੀ, ਹੁਣ ਤੇ ਮਸਲਾ ਬਣ ਗਿਆ ਏ।
ਹੁਣ ਤਾਂ ਮਸਲਾ ਬਣ ਗਿਆ ਏ। ਕਬੱਡੀ ਖੇਡਣੀ ਗੱਲ ਕੋਈ ਸੌਖੀ ਨਹੀਂ। ਬਲਦੀ ਦੇ ਵਿੱਚੋਂ ਕੋਲੇ ਚੱਕਣੇ ਪੈਂਦੇ ਆ, ਬਲਦੀ ਦੇ ਵਿੱਚੋਂ ਕਹਿੰਦੇ ਕੋਲੇ ਦੇ ਅੰਗਿਆਰੇ ਚੱਕਣੇ ਪੈਂਦੇ ਆ, ਫੇਰ ਜਾ ਕੇ ਕਬੱਡੀ ਜਿੱਤੀ ਜਾਂਦੀ ਆ। ਆਓ ਮੈਂ ਸੇਖਾ ਕਲਾਂ ਦੀ ਟੀਮ ਤੇ ਗੋਗਾ ਦਾ ਚੋਟੀ ਦਾ ਮੈਚ ਆ। ਉਧਰ ਵੀ ਰੇਡਰ ਟੌਪ ਦਾ, ਉਧਰ ਵੀ ਟੌਪ ਦਾ। ਆਓ ਕਹਿੰਦੇ ਨਾਲ ਮੋਟਾ ਤੇ ਨਾਲ ਮੰਨਾ, ਇੱਕ ਪਾਸੇ ਗਿੰਦੀ ਵਰਗੇ ਨੌਜਵਾਨ ਹੈ, ਗੁਰਮਨ ਆਸਟ੍ਰੇਲੀਆ ਵਾਲਾ ਗੈਲਰੀ ਸਪੋਰਟਸ ਕਲੱਬ ਵਾਲਾ ਪੰਥ ਵਾਲਾ ਮਾਣ ਕਰਦਾ ਹੈ। ਕਹਿੰਦਾ ਅਗਲੇ ਸਾਲ ਬਾਬਾ ਕਿਰਪਾ ਰੱਖੇ 2025 ਦੇ ਲਾਸਟ 'ਚ ਜਦੋਂ ਸਿਵੀਆਂ ਮੇਲਾ ਹੋਇਆ, ਉਗੋਕੇ ਵਾਲੇ ਗਿੰਦੀ ਦਾ ਵੱਡਾ ਮਾਨ ਸਨਮਾਨ ਹੋਣਾਗਾ।
ਇਹ ਪਿਛਲੇ ਸਾਲ ਕਹਿੰਦੇ ਉਗੋਕੇ ਦੀ ਟੀਮ ਨੇ ਆਹ ਮੇਲਾ ਜਿੱਤਿਆ ਮੇਰੇ ਵੀਰੋ। ਆਈ ਤੀਜੇ ਰਾਉਂਡ ਦਾ ਪਹਿਲਾ ਮੈਚ, ਕਾਲੋਕੇ ਤੇ ਭਾਈ ਦੇਸ ਕਲੱਬ ਭਲੂਰ। ਕਿਹੜੇ ਬਾਈ? ਕਾਲੋਕੇ ਤੇ ਭਾਈ ਦੇਸ, ਬਾਈ, ਤੁਹਾਨੂੰ ਦੱਸਾਂ ਗੱਲ, ਇੱਕ ਮੈਚ ਹੋਰ ਪਿਆ ਵਿਚਾਰੇ, ਮੈਚ ਹੋਰ ਪਿਆ। ਪਤਾ ਗੱਲ ਕੀ, ਪ੍ਰਬੰਧਕਾਂ ਨੇ ਕਹਿ ਦੇਣਾ ਜਾਂ ਉਹਨਾਂ ਨੇ, ਹਾਂ।
ਭਲੂਰ ਵਾਲੇ ਕਹਿੰਦੇ ਆ ਗਏ ਭਾਈ। ਸਾਰੀ ਟੀਮ ਦਾ ਬਹੁਤ ਧੰਨਵਾਦ ਆ। ਸਾਡੇ ਨੌਜਵਾਨ ਮਿੱਤਰ, ਅੱਜ ਤੋਂ 15 ਸਾਲ ਪਹਿਲਾਂ ਜਿੱਦ ਹੁੰਦੀ ਸੀ, ਜਿੱਦ, ਅਣਖ, ਯਾਰ ਫਲਾਣਾ ਬੰਦਾ ਸਾਨੂੰ ਹਰਾ ਗਿਆ, ਉਹਨਾਂ ਨੂੰ ਅਸੀਂ ਉਹਨਾਂ ਦੇ ਇਲਾਕੇ ਜਾ ਕੇ ਹਰਾਈਏ, ਫੇਰ ਸਵਾਦ ਆਉਂਦਾ। ਉਦੋਂ ਹੁੰਦਾ ਸੀ ਇੱਕ ਦੂਜੇ ਦਾ ਜਿੱਦ ਜ਼ੋਰ, ਕਿਉਂਕਿ ਤਕੜੇ ਪਲੇਅਰ ਹੁੰਦੇ ਸੀ, ਮਿਹਨਤ ਬਹੁਤ ਕਰਦੇ ਸੀਗੇ। ਇਹ ਸਮੇਂ ਸਮੇਂ ਦੀਆਂ ਬਾਤਾਂ ਨੇ। ਹੁਣ ਤਾਂ ਮੇਰੇ ਮਿੱਤਰੋ ਕਬੱਡੀ 'ਚ ਬਹੁਤ ਕੁਝ ਆਉਂਦਾ, ਨਾਮ ਬਥੇਰਾ, ਪੈਸਾ ਬਥੇਰਾ, ਪਰ ਗੱਲਾਂ ਥੋੜ੍ਹੇ ਜਿਹੇ ਕਈ ਆ ਨਾ, ਕੁਝ ਸ਼ਰਾਰਤੀ ਅਨਸਰ ਵੀ ਇਹਨੂੰ ਉਲਟ ਜਿਹਾ ਕਰ ਦਿੰਦੇ ਆ। ਕਬੱਡੀ 'ਚ ਨਾਮ ਬਹੁਤ ਵੱਡਾ। ਕੌਣ ਜਾਣਦਾ ਸੀ ਕਾਨਪੁਰ ਦੇ ਪਾਲੇ ਨੂੰ, ਕੌਣ ਜਾਣਦਾ ਸੀ ਮੱਖਣ ਮੱਖੀ ਨੂੰ, ਕੌਣ ਜਾਣਦਾ ਸੀ ਹਾਕਮ ਵਾਲੇ ਨੂੰ, ਤੇ ਕੌਣ ਜਾਣਦਾ ਸੀ ਜਟਾਣੇ ਨੂੰ, ਤੇ ਕੌਣ ਜਾਣਦਾ ਸੀ ਪਿੱਥੋਂ ਵਾਲੇ ਸ਼ੀਰੇ ਨੂੰ? ਜੇ ਬੰਦੇ ਤਕੜਾ ਖੇਡੇ ਆ ਤਾਂ ਉਹਨਾਂ ਦੇ ਨਾਂ ਬਣਿਆ, ਜੇ ਵੱਡੇ ਸਟਾਰ ਖੇਡੇ ਆ ਤਾਂ ਉਹਨਾਂ ਦੇ ਨਾਂ ਬਣਿਆ।
ਤਾਂ ਨਾਂ ਬਣਿਆ, ਤਾਂ ਨਾਂ ਬਣਿਆ। ਕੌਣ ਜਾਣਦਾ ਸੀ ਬਾਜੇ ਖਾਨੇ ਦੇ ਬਰਾੜ ਨੂੰ? ਕੌਣ ਜਾਣਦਾ ਸੀ ਕਬੱਡੀ ਦੇ ਖਿਡਾਰੀ ਕਹਿੰਦੇ ਨੰਗਲ ਅੰਬੀਆਂ ਦੇ ਸਰਦੂਲ ਨੂੰ? ਕੌਣ ਜਾਣਦਾ ਸੀ ਪੰਜਾਬ ਦੇ ਬਿੱਟੂ ਨੂੰ? ਭਾਈ ਸਾਹਿਬ ਕਬੱਡੀ ਕਰ ਗਿਆ ਮੇਰੇ ਮਿੱਤਰੋ। ਆਹ ਸਾਹਮਣੇ ਮੋਟਾ ਨੌਜਵਾਨ, ਮੋਟਾ, ਮੋਟਾ, ਮੋਟਾ ਕਹਿੰਦੀ ਆ ਦੁਨੀਆ। ਸਿੱਖ ਆਇਆ, ਪਾਣੀ ਮੈਨੂੰ ਸਿਰ ਤੋਂ ਲੰਘਦਾ ਦੀਂਹਦਾ ਬਾਈ ਓਏ। ਹਾਂਜੀ, ਸਿਰ ਤੋਂ ਲੰਘਦਾ ਦੀਂਹਦਾ। ਆ ਪੈਂਦੀ ਰੇਡ, ਹੋ ਗਈ ਟੱਕਰ, ਹੋ ਗਈ ਟੱਕਰ।
ਇਹ ਗੁੱਟ ਫੜਿਆ, ਕੈਂਚੀ ਵੱਜੀ, ਪਕੜ ਭੱਜੀ, ਫੇਰ ਕੈਂਚੀ ਵੱਜੀ, ਫੇਰ ਬੰਦਾ ਭੱਜਿਆ। ਹਾਂ, ਇੱਕ ਨੰਬਰ ਤੇ ਕਿੰਨੇ ਦਾ ਵਰਤਿਆ? ਮੈਚ ਸਮਾਪਤ, ਇਹ ਮੈਚ ਸਮਾਪਤ ਹੈ।
ਜਿੱਤ ਗਈ ਉਗੋਕੇ।
ਜਿੱਤ ਗਈ ਉਗੋਕੇ। ਨੰਬਰਾਂ ਦਾ ਵੀ ਥੋੜ੍ਹਾ ਜਿਹਾ ਫਰਕ ਹੋ ਮੈਨੂੰ ਲੱਗਦਾ ਭੂਰਿਆ, ਹਨਾ?
ਅੱਧੇ ਨੰਬਰ ਦਾ।
ਕਿੰਨੇ ਸੀ ਉਗੋ ਵਾਲਿਆਂ ਦੇ?
ਇੱਕ ਜੱਫੀ ਹੋ ਗਈ ਨਾ। ਹਾਂ, ਠੀਕ।
7.5 ਸੀ ਉਗੋ ਵਾਲਿਆਂ ਦੇ।
ਦੂਜੇ ਰਾਉਂਡ ਦਾ ਗੁਰਜੀਤ ਸਿੰਘ ਸੈਣਾ, ਯੂਥ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਹਲਕਾ ਭਦੌੜ। ਗੁਰਜੀਤ ਸਿੰਘ ਸੈਣਾ, ਯੂਥ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਹਲਕਾ ਭਦੌੜ ਪਹੁੰਚੇ ਆ। ਉਹਨਾਂ ਦਾ ਮਾਣ ਸਨਮਾਨ ਸਾਡੇ ਸ਼ੇਰੇ ਪੰਜਾਬ ਯੂਥ ਕਲੱਬ ਲਹਿਣੇਵਾਲ ਵੱਲੋਂ ਕੀਤਾ ਜਾ ਰਿਹਾ। ਸਰਪੰਚ ਸਤਪਾਲ ਸਿੰਘ ਜੀ ਫਤਿਹਗੜ੍ਹ ਸੰਨਾ, ਜਿਨ੍ਹਾਂ ਨੇ ਪਰਿਵਾਰ ਵੱਲੋਂ, ਕੁਲਦੀਪ ਸਿੰਘ ਕੈਨੇਡਾ ਦੇ ਪਰਿਵਾਰ ਵੱਲੋਂ 31,000 ਪਹਿਲਾਂ ਸਾਨੂੰ ਮਾਈਕ ਸਹਾਇਤਾ ਦਿੱਤੀ ਸੀ ਔਰ ਹੁਣ ਮਾਈਕ ਸਹਾਇਤਾ ਸਰਪੰਚ ਸੁਖਪਾਲ ਸਿੰਘ ਫਤਿਹਗੜ੍ਹ ਸੰਨਾ ਨੇ 5100 ਰੁਪਇਆ ਸਾਨੂੰ ਸਟੇਜ ਤੇ ਵੱਖਰੀ ਮਾਈਕ ਸਹਾਇਤਾ ਦਿੱਤੀ ਆ। ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਸ਼ੇਰੇ ਪੰਜਾਬ ਯੂਥ ਕਲੱਬ ਨੈਣੇਵਾਲ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਪੰਚ ਸੁਖਪਾਲ ਸਿੰਘ ਫਤਿਹਗੜ੍ਹ ਸੰਨਾ ਦੇ ਨਾਲ ਉਹਨਾਂ ਦੇ ਸਾਥੀ ਕੋਮਲ ਧਨੌਲਾ, ਗੋਲੂ ਧੌਲਾ, ਗੁਰਜੀਤ ਸਿੰਘ ਸੈਣਾ, ਯੂਥ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਹਲਕਾ ਭਦੌੜ ਸਾਡੇ ਦਰਮਿਆਨ ਪਹੁੰਚੇ ਆ। ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਸ਼ੇਰੇ ਪੰਜਾਬ ਯੂਥ ਕਲੱਬ ਨੈਣੇਵਾਲ ਵੱਲੋਂ ਤਹਿ ਦਿਲੋਂ ਧੰਨਵਾਦ।
ਬਹੁਤ ਬਹੁਤ ਧੰਨਵਾਦ। ਸਹੀ ਗੱਲ ਆ, ਮਨਦੀਪ ਨੇ ਦੱਸਿਆ ਭਾਈ ਆ ਕੇ ਵੱਡਾ ਪਿਆਰ ਆ, NRI ਵੀਰਾਂ ਨੇ ਵੀ ਤੇ ਆਪ ਵੀ ਮਦਦ ਕੀਤੀ ਹੈ। ਸਹੀ ਗੱਲ ਹੈ। ਮੈਂ ਗੱਲ ਇਹ ਕਹਿਣਾ ਹੁੰਦਾ, ਇਹ ਪੈਸਾ ਬਹੁਤ ਦੁਨੀਆ ਕੋਲੇ ਹੈ, ਐਦਾਂ ਦੇ ਅਰਬਾਂਪਤੀ ਅੰਬਾਨੀ ਅਡਾਨੀ ਬੈਠੇ ਆ, ਜਿਨ੍ਹਾਂ ਨੂੰ ਖੁਦ ਨਹੀਂ ਪਤਾ ਵੀ ਸਾਡੇ ਬਿਜ਼ਨਸ ਕਿੱਥੇ ਕਾ, ਪਰ ਇੱਕ ਸਾਡੇ ਨਾਰਮਲ ਆਮ ਬੰਦੇ, ਆਮ ਸਾਡੇ ਵੀਰ ਆ, ਖੇਤੀ ਕਰਨ ਵਾਲੇ, ਜਿਵੇਂ ਕਹਿੰਦੇ ਹੁੰਦੇ ਆ, ਆਪਦੇ ਸਰੀਰ ਨੂੰ ਤਪੱਸਿਆ। ਹਾਂਜੀ ਬਾਈ।
ਬੰਤੀ, ਇੱਕ ਗੱਲ ਮੈਂ ਹੋਰ ਦੱਸਾਂ, ਬਾਈ ਕੁਲਦੀਪ ਸਿੰਘ ਕੈਨੇਡਾ ਆਪਣੇ ਪਿੰਡ ਦੇ ਜਵਾਈ ਭਾਈ ਆ, ਅਸੀਂ ਉਹਨਾਂ ਨੂੰ ਇੱਕ ਮੌਕੇ ਤੇ ਮੈਸੇਜ ਕਰਦੇ ਆ, ਉਹ ਸਾਨੂੰ ਨਾਲ ਦੀ ਨਾਲ ਦੱਸਦੇ ਕਿੰਨੇ ਪੈਸੇ ਦੱਸੋ ਕਹਿੰਦੇ ਆ।
ਕਿਆ ਬਾਤ ਹੈ। ਇਹ ਹੁੰਦਾ ਪਿਆਰ, ਇਹ ਹੁੰਦੀ ਹੈ ਸਾਰਾ ਸਤਿਕਾਰ।
ਸਵਰਗਵਾਸੀ ਮੇਹਰ ਸਿੰਘ ਬਾਨੀ ਅਵਤਾਰ ਬੱਸ, ਉਹਨਾਂ ਦੇ ਜਵਾਈ ਭਾਈ ਕੁਲਦੀਪ ਸਿੰਘ ਕੈਨੇਡਾ, ਉਹਨਾਂ ਦੀ ਹਾਜ਼ਰੀ ਲਵਾਉਣ ਸਰਪੰਚ ਸੁਖਪਾਲ ਸਿੰਘ ਜੀ ਆਪਣੇ ਸਾਥੀਆਂ ਸਮੇਤ ਪਹੁੰਚੇ ਆ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਵਾਹ ਜੀ ਵਾਹ, ਆਹ ਹੁੰਦਾ ਪਿਆਰ, ਸਹੀ ਗੱਲ ਹੈ।
ਇੱਕ ਕਦਮ ਸਿਰ ਮੱਥੇ।
ਸਹੀ ਗੱਲ ਹੈ, ਬਾਈ ਨੇ ਦੱਸਿਆ, ਜਿਹਨੇ ਆਉਣਾ ਹੁੰਦਾ ਇੱਕ ਮੈਸੇਜ ਤੇ ਵੀ ਆ ਜਾਂਦਾ, ਜਿਹਨੇ ਨਹੀਂ ਆਉਣਾ ਹੁੰਦਾ ਚਾਹੇ ਬੈਂਡ ਵਾਲੇ ਨੂੰ ਤਾਂ ਵੀ ਨਹੀਂ ਆਉਂਦਾ। ਇਹ ਹੁੰਦਾ ਪਿਆਰ। ਸਹੀ ਹੈ ਨਾ ਗੱਲ ਬੇਨਤੀ? ਹੁਣ ਕਈ ਵਾਰ ਅਗਲਾ ਕਹਿੰਦਾ ਸਾਨੂੰ ਇਨਵਾਈਟ ਨਹੀਂ ਕੀਤਾ, ਪਰ ਜਦੋਂ ਪਿਆਰ ਨਾਲ ਹੀ ਬੰਦੇ ਨੂੰ ਕਹਿਦਾ ਯਾਰ ਵੀ ਤੁਹਾਡੇ ਆ ਰਹੇ ਆ, ਇਹ ਹੁੰਦਾ ਸਤਿਕਾਰ। ਅਗਲਾ ਕਹਿੰਦਾ ਤੁਸੀਂ ਪਰਚੀ ਦੱਸੋ। ਇਹ ਹੁੰਦਾ ਕਬੱਡੀ ਦਾ ਵੱਡਾ ਪਿਆਰ, ਇਹ ਹੁੰਦਾ ਇੱਕ ਦੂਜੇ ਦੀ ਮਿੱਤਰਤਾ, ਨੇੜਤਾ ਵਰਗੀਆਂ ਖੇਡਾਂ ਸਾਨੂੰ ਇੱਕ ਦੂਜੇ ਨਾਲ ਜੋੜਦੀਆਂ ਨੇ। ਇਹ ਗੱਲਾਂ ਮੈਂ ਪਹਿਲਾਂ ਕਹਿਣਾ, ਸਾਨੂੰ ਪਿਆਰ ਵਧਾਉਂਦੀਆਂ ਨੇ। ਆਓ ਕਬੱਡੀ ਦਾ ਮੈਚ, ਇੱਕ ਪਾਸੇ ਦੁੱਲਿਆਂ ਦੀ ਟੀਮ ਹੈ,
ਔਰ ਦੂਜੇ ਪਾਸੇ ਟੀਮ ਜਿਹੜੀ ਭੰਗੇ ਦੀ ਖੇਡ ਰਹੀ ਹੈ। ਮੇਰੀ ਬੇਨਤੀ ਹੈ ਵੀ ਇੱਕ ਕਨਫਰਮ ਕਰਿਓ, ਆ ਉਗੋਕੇ ਦਾ ਮੈਚ ਜਿਹੜੀ ਟੀਮ ਦੇ ਵਿੱਚ ਜਿੱਤੇਗੀ ਉਹਦੇ ਨਾਲ ਹੋਣਾ।
ਹੈਲੋ, ਉਗੋਕੇ ਜਿਹੜੀ ਹੋਊਗੀ ਇਹਨਾਂ ਚੋਂ ਜਿੱਤੂਗੀ।
ਹਾਂ, ਸਹੀ ਗੱਲ ਹੈ। ਮੇਰੀ ਬੇਨਤੀ ਹੈ, ਕਾਲੋ ਕਹਿੰਦੇ ਭਾਈ ਦੇਸ ਕਲੱਬ ਭਦੌੜ ਦੀਆਂ ਟੀਮਾਂ ਆ ਗਈਆਂ ਵੀ, ਦੋਵੇਂ ਟੀਮਾਂ ਹੱਥ ਖੜਾ ਕਰ ਦੇਣਾ। ਗਿਆਨ ਤੇ ਧਨੌਲਾ, ਮਾਈਸਰ ਖਾਨਾ ਤੇ ਬਾਬਾ ਬਲਾਹਾ ਲਹਿਣਾ, ਮਾਨੋ ਕੇ ਤੇ ਸੇਖਾ ਕਲਾਂ ਬੱਲੀ। ਬਾਂਦਾ ਰੋਡ ਤੇ ਭਾਈ ਰੂਪਾ, ਬਾਬਾ ਰੋਡ ਕਲੱਬ ਕੌਂਕੇ ਤੇ ਨੈਣੇ ਵਾਲਾ।
ਹਾਂਜੀ, ਬੇਨਤੀ ਹੈ ਬਾਈ ਟੀਮਾਂ ਨੂੰ, ਕਿਰਪਾ ਕਰਕੇ ਸਾਡੇ ਭਰਾ ਛੇਤੀ ਛੇਤੀ। ਵਾਹ ਓਏ ਮੁੰਡਿਆ, ਵਾਹ ਓਏ ਨੌਜਵਾਨਾ, ਵਾਹ ਓਏ ਤੇਰੇ ਕਬੂਲਾ ਸੜਦੇ ਓਏ ਸੜਦੇ। ਤੂੰ ਤਾਂ ਉਹ ਕਰੀ ਫਿਰਦਾ ਜਿਹੜੀ ਨਿੱਕੀ ਜਿਹੀ ਹੁੰਦੀ ਮਾਤਾ ਆਪਣੇ ਪੁੱਤਰ ਦੇ ਕਰਕੇ, ਲਿਆ ਪੁੱਤ ਤੇਰੇ ਮੈਂ ਜੂੜੀ ਕਰਾਂ। ਇਹ ਪੁਰਾਣੀਆਂ ਜਿਹੀਆਂ ਚੀਜ਼ਾਂ ਹੁਣ ਯਾਰ ਦੇਖਣ ਨੂੰ ਮਿਲਦੀਆਂ ਨਹੀਂ, ਸਹੀ ਹੈ ਨਾ ਗੱਲ? ਇਹ ਵਧੀਆ ਸ਼ੌਂਕ ਆ ਤੇਰਾ, ਚਲੋ ਕੋਈ ਐਡੀ ਗੱਲ ਨਹੀਂ, ਹਾਸੀ ਮਜ਼ਾਕ ਵੀ ਜ਼ਰੂਰੀ ਹੈ। ਸਮਝ ਗਿਆ ਮੈਂ ਤਾਂ ਯਾਰ, ਹੁਣ ਇਹਦਾ ਐਦਾਂ ਦਾ ਸੋਚੀ ਆ ਨਾ। ਹਾਂਜੀ ਬਾਈ।
ਅਸੀਂ ਇੱਕ ਵਾਰ ਫਿਰ ਤੋਂ ਕੁਲਦੀਪ ਸਿੰਘ ਕੈਨੇਡਾ ਦੇ ਪਰਿਵਾਰ ਵੱਲੋਂ ਸਰਪੰਚ ਸੁਖਪਾਲ ਸਿੰਘ ਜੀ ਫਤਿਹਗੜ੍ਹ ਸੰਨਾ, ਉਹਨਾਂ ਦੇ ਨਾਲ ਕੋਮਲ ਧਨੌਲਾ, ਗੋਲੂ ਧੌਲਾ, ਗੁਰਜੀਤ ਸਿੰਘ ਸਹਿਣਾ, ਯੂਥ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਹਲਕਾ ਭਦੌੜ, ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਦਰਮਿਆਨ ਪਹੁੰਚੇ। ਅਸੀਂ ਉਹਨਾਂ ਦਾ ਸਾਡੀ ਸਟੇਜ ਦੀ ਰੌਣਕ ਵਧਾਉਣ ਲਈ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦੇ ਆ,
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਆ ਗਿਆ, ਆ ਗਿਆ, ਆ ਗਿਆ। ਸਹੀ ਆ,
ਫੜਾਤਾ ਉਹ ਕਾਲਿਆ,
ਜਿਨ੍ਹਾਂ ਨੇ ਸਾਡੇ
ਸਹੀ ਆ, ਆ ਗਿਆ।
ਫੜਾਤਾ, ਫੜਾਤਾ ਕਾਲੇ ਨੇ, ਫੜਾਤਾ,
ਟੂਰਨਾਮੈਂਟ ਦੀ ਰੌਣਕ ਨੂੰ ਵਧਾਇਆ।
ਓਏ ਆ ਗਿਆ, ਆ ਗਿਆ, ਆ ਗਿਆ।
ਫੜਾਤਾ, ਫੜਾਤਾ, ਫੜਾਤਾ ਉਹ ਕਾਲਿਆ।
ਸਾਡੇ ਵੱਲੋਂ ਸਮੂਹ ਨਗਰ ਨਿਵਾਸੀ ਤੇ ਸ਼ੇਰੇ ਪੰਜਾਬ ਯੂਥ ਕਲੱਬ ਨੈਣੇਵਾਲ ਵੱਲੋਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ, ਜੀ ਆਇਆਂ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਆ। ਸਹੀ ਗੱਲ ਹੈ, ਇਹਦਾ ਦੁੱਲਿਆਂ ਵਾਲਾ ਮੁੰਡਾ ਕਬੱਡੀ ਪਾਉਣ ਦੇ ਲਈ ਬਾਅਦ ਹਾਂ ਪਹਿਲੇ ਪਾਸੇ ਭਗਤੇ ਦੀ ਟੀਮ ਹੈ। ਹੁਣ ਅਗਲੇ ਨੂੰ ਪੁੱਛੀਦਾ ਕੀ ਪਰਿਵਾਰ ਅਗਲਾ ਕਹਿੰਦਾ ਇਕੱਲੇ ਹੀ ਪੁੱਤਰ ਹੈ। ਮੈਨੂੰ ਏਦਾਂ ਲੱਗਦਾ ਯਾਰ ਆਉਣ ਵਾਲਾ ਸਮਾਂ ਏਦਾਂ ਜਿਹਾ ਅੱਜ ਜੱਗੂ ਬੇਨਤੀ ਕਿਤੇ ਬੰਦੇ ਮਾਸੀਆਂ ਨੂੰ ਤਰਸੀ ਜਾਈਏ, ਆਪਾਂ ਭੂਆ ਨੂੰ ਤਰਸੀ ਜਾਈਏ। ਪਹਿਲਾਂ ਪਰਿਵਾਰ ਹੁੰਦਾ, ਅਗਲਾ ਕਹਿੰਦਾ ਯਾਰ ਇਹਦੇ ਤਿੰਨ ਭੂਆ ਨੇ, ਇਹਦੇ ਦੋ ਭੂਆ ਨੇ, ਇਹਦੀ ਆ ਮਾਸੀ ਆ ਗਈ, ਇਹਦੀ ਆ ਤਾਈ ਆ ਗਈ। ਕਿਤੇ ਟਾਈਮ ਹੈ ਜਾਣਾ ਵੀ ਸਾਨੂੰ ਚਾਈਨਾ ਮੇਡ ਭੂਆ ਲਿਆਉਣੀਆਂ ਪਿਆ ਕਰਨਾ। ਸਹੀ ਹੈ ਨਾ ਗੱਲ? ਹੁਣ ਤਾਂ ਡਰ ਜਿਹਾ ਲੱਗਦਾ, ਕੱਲਾ ਕੱਲਾ ਮਾਹੌਲ ਹੈ, ਕਿਉਂਕਿ ਪਹਿਲਾਂ ਪਰਿਵਾਰ ਵੱਡੇ ਹੁੰਦੇ ਸੀ, ਬੜਾ ਪਿਆਰ ਹੁੰਦਾ ਲੋਕਾਂ ਦਾ ਅੱਜ ਕੱਲ੍ਹ। ਸਹੀ ਹੈ ਨਾ ਗੱਲ? ਮੈਂ ਸਮਾਪਤ ਦੇ ਜੋ ਭਗਤੇ ਦੀ ਟੀਮ ਆ ਜਿੱਤ ਗਈ ਆ ਭਾਈ, ਮੇਰੇ ਭਗਤੇ ਨੇ ਮੁਕਾਬਲਾ ਜਿੱਤ ਗਿਆ।
ਹੈਲੋ।
ਹਾਂਜੀ,
ਕਾਂਤੀ, ਜਿਹੜਾ ਇਸ ਤੋਂ ਬਾਅਦ ਆਪਣਾ ਮੈਚ ਹੋਊਗਾ ਅੱਠਵਾਂ।
ਆਨਾਂ ਦੇ ਹੋਣਗੇ ਫਿਰ ਦੋ ਤੇ ਦੋਵਾਂ ਦਾ ਫਿਰ ਬਣਾ ਕੇ ਰੱਖਿਆ।